ਇੱਕ ਨਵਾਂ ਬਿੱਲ ਦਾ Dignity Act, ਜੋ ਕਿ ਕਾਂਗਰਸ ਵੂਮਨ ਮਾਰੀਆ ਸਾਲਾਜ਼ਰ, ਜੋ ਕਿ ਰਿਪਬਲਿਕਨ ਪਾਰਟੀ ਨੂੰ ਬਿਲੋਂਗ ਕਰਦੇ ਹੈਗੇ ਆ, ਤੇ ਦੂਸਰੀ ਕਾਂਗਰਸ ਵੂਮਨ ਜੋ ਕਿ ਵੇਰੋਨਿਕਾ ਐਸਕੋਬਾਰ, ਜੋ ਕਿ ਡੈਮੋਕ੍ਰੈਟਿਕ ਪਾਰਟੀ ਨੂੰ ਜੋ ਬਿਲੋਂਗ ਕਰਦੇ ਹੈਗੇ ਆ, ਇਹਨਾਂ ਦੋਨਾਂ ਨੇ ਮਿਲ ਕੇ ਦਾ Dignity Act ਇੱਕ ਬਿੱਲ ਨਵਾਂ ਜਿਹੜਾ ਇੰਟਰੋਡਿਊਸ ਕੀਤਾ ਹੈਗਾ, ਜਿੱਥੇ ਇਸ ਬਿੱਲ ਦੇ ਵਿੱਚ ਅਮਰੀਕਾ ਵਿੱਚ ਰਹਿ ਰਹੇ ਅਨਡਾਕੂਮੈਂਟ ਕੱਚੇ ਲੋਕਾਂ ਦੇ ਵਾਸਤੇ ਇੱਕ ਗੁੱਡ ਨਿਊਜ਼ ਹੈ, ਵਧੀਆ ਜਿਹੜੀ ਖਬਰ ਹੈਗੀ ਹੈ, ਉੱਥੇ ਅਸਾਈਲਮ ਸੀਕਰ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਵੀ ਇਹਨਾਂ ਨੇ ਕੁਝ ਜਿਹੜੀਆਂ ਚੀਜ਼ਾਂ ਲਿਆਉਣ ਦੇ ਵਾਸਤੇ ਇਸ ਬਿੱਲ ਵਿੱਚ ਗੱਲ ਕੀਤੀ ਆ। ਇਸ ਤੋਂ ਇਲਾਵਾ ਈ ਵੈਰੀਫਾਈ ਜਿਹੜੀ ਹੈਗੀ ਹੈ ਐਮਪਲੋਇਰਸ ਦੇ ਵਾਸਤੇ ਈ ਵੈਰੀਫਾਈ ਨੂੰ ਮੈਂਡੇਟ ਕਰਨ ਵਾਸਤੇ, ਇਸ ਤੋਂ ਇਲਾਵਾ ਬਾਰਡਰ ਨੂੰ ਸਿਕਿਉਰ ਕਰਨ ਵਾਸਤੇ ਅਤੇ ਡਾਕਾ ਪ੍ਰੋਗਰਾਮ ਜਿਹੜਾ ਹੈਗਾ, ਡ੍ਰੀਮਰਸ ਜਿਹੜੇ ਹੈਗੇ ਆ ਉਹਨਾਂ ਨੂੰ ਪੱਕੇ ਕਰਨ ਦੇ ਵਾਸਤੇ ਵੀ ਇਸ ਬਿੱਲ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈਗੀ ਹੈ, ਜਿਹਦੇ ਬਾਰੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਗੱਲ ਕਰਾਂਗੇ। ਪਰ ਇਸ ਵੀਡੀਓ ਵਿੱਚ ਅਸੀਂ ਸਿਰਫ ਗੱਲ ਕਰਨੀ ਹੈ ਜਿਹੜੇ ਅਮਰੀਕਾ ਦੇ ਵਿੱਚ ਕੱਚੇ ਲੋਕ ਹੈਗੇ ਆ, ਅਨਡਾਕੂਮੈਂਟ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਇੱਕ ਟੈਂਪਰੇਰੀ ਸਟੇਟਸ ਜਿਹੜਾ ਦੇਣ ਨੂੰ ਇਹਨਾਂ ਨੇ ਗੱਲ ਕੀਤੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੂੰ ਵਰਕ ਪਰਮਿਟ ਵੀ ਮਿਲੂਗਾ ਅਤੇ ਉਹਨਾਂ ਨੂੰ ਟਰੈਵਲ ਡਾਕੂਮੈਂਟ ਵੀ ਮਿਲੂਗਾ, ਜਿਹਦੇ ਰਾਹੀਂ ਉਹ ਆਪਣੇ ਦੇਸ਼ ਵਾਪਸ ਜਿਹੜਾ ਹੈਗਾ ਜਾ ਸਕਦੇ ਹੈਗੇ ਆ। ਸੋ ਇਹਦੀਆਂ ਰਿਕੁਆਇਰਮੈਂਟਾਂ ਕੀ ਹੈਗੀਆਂ, ਉਹਦੇ ਬਾਰੇ ਹੁਣ ਅਸੀਂ ਗੱਲ ਕਰਦੇ ਹਾਂ। ਸੋ ਜਿਹੜੇ ਵੀ ਅਨਡਾਕੂਮੈਂਟ ਕੱਚੇ ਲੋਕ ਅਮਰੀਕਾ ਦੇ ਵਿੱਚ ਦਸੰਬਰ ਇਕੱਤੀ ਦੋ ਹਜ਼ਾਰ ਵੀਹ ਜਾਂ ਉਸ ਤੋਂ ਪਹਿਲਾਂ ਦੇ ਰਹਿ ਰਹੇ ਹੈਗੇ ਆ, ਉਹ ਇਸ ਡਿਗਨਿਟੀ ਪ੍ਰੋਗਰਾਮ ਦੇ ਵਾਸਤੇ ਐਲੀਜੀਬਲ ਹੋਣਗੇ। ਮਤਲਬ ਆਲਮੋਸਟ ਇਹਨਾਂ ਨੇ ਪੰਜ ਸਾਲ ਦਾ ਜਿਹੜਾ ਸਮਾਂ ਰੱਖਿਆ ਹੈਗਾ, ਜਿਨ੍ਹਾਂ ਨੂੰ ਪੰਜ ਸਾਲ ਜਾਂ ਉਸ ਤੋਂ ਜ਼ਿਆਦਾ ਸਮਾਂ ਅਮਰੀਕਾ ਵਿੱਚ ਹੋ ਗਿਆ ਹੈਗਾ, ਉਹ ਇਸ ਡਿਗਨਿਟੀ ਪ੍ਰੋਗਰਾਮ ਨੂੰ ਜਿਹੜਾ ਅਪਲਾਈ ਕਰ ਸਕਣਗੇ। ਉਹਦੇ ਵਾਸਤੇ ਹਰ ਇੱਕ ਦਾ ਕ੍ਰਿਮੀਨਲ ਬੈਕਗਰਾਉਂਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾਊਗਾ। ਇਸ ਤੋਂ ਇਲਾਵਾ ਹਰ ਕੋਈ ਬੰਦਾ ਜਿਹੜਾ ਇਸ ਪ੍ਰੋਗਰਾਮ ਦੇ ਵਾਸਤੇ ਅਪਲਾਈ ਕਰਨਗੇ, ਉਹ ਟੈਕਸ ਭਰ ਰਿਹਾ ਹੈ ਕਿ ਨਹੀਂ ਭਰ ਰਿਹਾ ਹੈਗਾ, ਜੇਕਰ ਕੋਈ ਵੀ ਉਹਦਾ ਟੈਕਸ ਬੈਲੈਂਸ ਹੈਗਾ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਚੈੱਕ ਕੀਤਾ ਜਾਊਗਾ। ਜਿਹੜੇ ਲੋਕ ਵੀ ਇਹਦੇ ਵਾਸਤੇ ਐਲੀਜੀਬਲ ਹੋਣਗੇ, ਉਹਨਾਂ ਨੂੰ ਸੱਤ ਸਾਲ ਵਾਸਤੇ ਇੱਕ ਟੈਂਪਰੇਰੀ ਸਟੇਟਸ ਜਿਹੜਾ ਦਿੱਤਾ ਜਾਊਗਾ, ਜਿਹਦੇ ਵਿੱਚ ਤੁਹਾਨੂੰ ਇੱਕ ਵਰਕ ਪਰਮਿਟ ਦਿੱਤਾ ਜਾਊਗਾ, ਜਿਹਦੇ ਰਾਹੀਂ ਤੁਸੀਂ ਅਮਰੀਕਾ ਵਿੱਚ ਕੰਮ ਕਰ ਸਕੋਗੇ, ਅਤੇ ਟਰੈਵਲ ਡਾਕੂਮੈਂਟ ਵੀ ਜਿਹੜਾ ਹੈਗਾ ਉਹ ਦਿੱਤਾ ਜਾਊਗਾ, ਜਿਹਦੇ ਰਾਹੀਂ ਤੁਸੀਂ ਅਮਰੀਕਾ ਤੋਂ ਬਾਹਰ ਜਿਹੜਾ ਹੈਗਾ ਉਹ ਜਾ ਸਕੋਗੇ। ਸੋ ਇਹ ਸੱਤ ਸਾਲ ਦਾ ਜਿਹੜਾ ਪੀਰੀਅਡ ਜਿਹੜਾ ਹੈਗਾ, ਜਿਹਦੇ ਵਿੱਚ ਤੁਹਾਨੂੰ ਸੱਤ ਹਜ਼ਾਰ ਡਾਲਰ ਜਿਹੜੀ ਇਹਦੀ ਫੀਸ ਇਹਨਾਂ ਨੇ ਰੱਖੀ ਹੈਗੀ ਹੈ, ਮਤਲਬ ਹਜ਼ਾਰ ਕੁ ਡਾਲਰ ਸਾਲ ਦੀ ਜਿਹੜੀ ਹੈਗੀ ਹੈ ਇਹਦੀ ਫੀਸ ਹੋਵੇਗੀ। ਸੋ ਹਰ ਦੋ ਸਾਲ ਬਾਅਦ ਫਿਰ ਤੁਹਾਨੂੰ ਜਿਹੜਾ D H S, Department of Homeland Security ਦੇ ਦੁਆਰਾ ਜਿਹੜਾ ਬੁਲਾਇਆ ਜਾਵੇਗਾ। ਸੋ ਚੈਕਿੰਗ ਜਿਹੜੀ ਹੈਗੀ ਹੈ ਉਹ ਤੁਹਾਡੀ ਹੋਵੇਗੀ। ਸੋ ਸੱਤ ਸਾਲ ਜਦੋਂ ਤੁਹਾਡੇ ਹੋ ਜਾਣਗੇ, ਮੰਨ ਲਓ ਸੱਤ ਸਾਲ ਤੱਕ ਤੁਹਾਨੂੰ ਇਹ ਸਟੇਟਸ ਮਿਲੂਗਾ, ਸੱਤ ਸਾਲ ਬਾਅਦ ਜੇਕਰ ਤੁਸੀਂ ਵਾਪਸ ਆਪਣਾ ਸਟੇਟਸ ਰੀਨਿਊ ਕਰਾਉਣਾ ਹੈਗਾ ਤਾਂ ਤੁਹਾਡੀ ਵਾਪਸ ਜਿਹੜਾ ਬੈਕਗ੍ਰਾਉਂਡ ਚੈੱਕ ਕੀਤਾ ਜਾਊਗਾ, ਜਿਹੜੀਆਂ ਵੀ ਰਿਕੁਆਇਰਮੈਂਟ ਹੈਗੀਆਂ ਸਾਰੀਆਂ ਦੇਖੀਆਂ ਜਾਣਗੀਆਂ। ਉਸ ਤੋਂ ਬਾਅਦ ਤੁਹਾਨੂੰ ਸੱਤ ਸਾਲ ਦਾ ਹੋਰ ਜਿਹੜਾ ਇਹ ਸਟੇਟਸ ਜਿਹੜਾ ਮਿਲ ਜਾਊਗਾ, ਜਿਹਦੇ ਵਿੱਚ ਤੁਹਾਨੂੰ ਵਰਕ ਪਰਮਿਟ ਅਤੇ ਟਰੈਵਲ ਡਾਕੂਮੈਂਟ ਜਿਹੜਾ ਹੈਗਾ ਵਾਪਸ ਮਿਲ ਜਾਵੇਗਾ, ਪਰ ਤੁਹਾਨੂੰ ਗ੍ਰੀਨ ਕਾਰਡ ਜਾਂ ਫਿਰ ਸਿਟੀਜ਼ਨਸ਼ਿਪ ਜਿਹੜੀ ਹੈਗੀ ਹੈ ਉਹ ਨਹੀਂ ਮਿਲੇਗੀ। ਇਸ ਤੋਂ ਇਲਾਵਾ ਫੈਡਰਲ ਬੈਨੀਫਿਟ ਜਿਹੜੇ ਹੈਗੇ ਆ ਉਹ ਵੀ ਨਹੀਂ ਮਿਲਣਗੇ, ਸਿਰਫ ਵਰਕ ਪਰਮਿਟ ਅਤੇ ਟਰੈਵਲ ਡਾਕੂਮੈਂਟ ਮਿਲੂਗਾ। ਇਸ ਤੋਂ ਇਲਾਵਾ ਤੁਹਾਨੂੰ ਡਿਪੋਰਟ ਵੀ ਨਹੀਂ ਕੀਤਾ ਜਾਵੇਗਾ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਜਿਹੜਾ ਐਸਟੀਮੇਟ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਦੋ ਹਜ਼ਾਰ ਵੀਹ ਤੱਕ ਅਮਰੀਕਾ ਦੇ ਵਿੱਚ ਲਗਭਗ ਸਾਢੇ ਦਸ ਮਿਲੀਅਨ ਲੋਕ ਰਹਿ ਰਹੇ ਸਨ, ਜਿਹੜੇ ਕਿ ਅਨਡਾਕੂਮੈਂਟ ਸਨ, ਜਿਨ੍ਹਾਂ ਦੇ ਵਿੱਚੋਂ ਚੁਰਾਸੀ ਚੁਰਾਸੀ ਪਰਸੈਂਟ ਲੋਕ ਉਹ ਸਨ ਜਿਨ੍ਹਾਂ ਦੇ ਅਮਰੀਕਾ ਦੇ ਵਿੱਚ ਜਿਨ੍ਹਾਂ ਨੂੰ ਰਹਿੰਦੇ ਹੋਏ ਦਸ ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ ਸੀਗਾ। ਸੋ ਕਾਫੀ ਸਾਰੇ ਲੋਕ ਹੈ, ਕਈ ਮਿਲੀਅਨਸ ਲੋਕ ਹੈ ਜਿਨ੍ਹਾਂ ਨੂੰ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਇਹਦਾ ਜਿਹੜਾ ਫਾਇਦਾ ਹੋਵੇਗਾ। ਸੋ ਇਹ ਜਿਹੜਾ ਬਿੱਲ ਐਜ਼ ਆਫ ਨਾਓ ਜਿਹੜਾ ਇੰਟਰੋਡਿਊਸ ਕੀਤਾ ਗਿਆ ਹੈਗਾ, ਜਿਹਦੇ ਉੱਤੇ ਯੂ ਐਸ ਏ ਦੇ ਕਿਸੇ ਵੀ ਸਦਨ, ਸੈਨੇਟ ਜਾਂ ਫਿਰ ਹਾਊਸ ਦੇ ਵਿੱਚ ਕਿਤੇ ਵੀ VOTING ਅਜੇ ਤੱਕ ਨਹੀਂ ਹੋਈ ਹੈ। ਆਉਣ ਵਾਲੇ ਦਿਨਾਂ ਵਿੱਚ ਜੋ ਵੀ ਲੇਟੈਸਟ ਅਪਡੇਟ ਆਏਗੀ, ਉਹ ਤੁਹਾਨੂੰ ਅਸੀਂ ਦੱਸਾਂਗੇ ਅਤੇ ਹੋਰ ਕੀ ਹੈਗਾ ਇਸ ਬਿੱਲ ਦੇ ਵਿੱਚ, ਉਹਦੇ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀਡੀਓ ਬਣਾਵਾਂਗੇ। ਸੋ ਜੇਕਰ ਅਜੇ ਤੱਕ ਤੁਸੀਂ ਸਾਡੇ ਇਸ ਚੈਨਲ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਿਓ। Thank you.